ਰੋਟੀ। ਅੱਜ ਉਸਨੂੰ ਫਿਰ ਕਿਧਰੇ ਕੋਈ ਕੰਮ ਨਹੀਂ ਸੀ ਮਿਲਿਆ। ਸਾਰੀ ਦਿਹਾੜੀ ਇੱਕ ਕਾਰਖਾਨੇ ਤੋਂ ਦੂਸਰੇ ਕਾਰਖਾਨੇ ਤੱਕ ਫਿਰਦਿਆਂ ਤਕਾਲਾਂ ਨੂੰ ਥੱਕਿਆ ਟੁੱਟਿਆ ਉਹ ਘਰ ਨੂੰ ਪਰਤਿਆ ਤਾਂ ਅੱਗੇ ਉਹਦੀ ਘਰਵਾਲੀ ਸਵਰਨੋ ਤੇ ਚਾਰੇ ਬੱਚੇ ਭੁੱਖੇ ਭਾਣੇ ਉਡੀਕ ਰਹੇ ਸਨ। ਘਰ ਵਿੱਚ ਨਾ ਆਟੇ ਦੀ ਮੁੱਠ ਸੀ ਤੇ ਨਾ ਹੀ ਕੋਈ ਪੈਸਾ ਜਿਸ ਨਾਲ ਆਟਾ ਆਉਂਦਾ। ਨਾਰਾਸ਼ ਜਿਹੀ ਸਵਰਨੋ ਨੇ ਉੱਠ ਕੇ ਆਟੇ ਵਾਲੀ ਮੱਟੀ ਝਾੜੀ। ਲੱਪ ਕੁ ਆਟਾ ਝਾੜ ਪੂੰਝ ਕੇ ਕੱਢਿਆ। ਸਿਰਫ਼ ਦੋ ਰੋਟੀਆਂ ਪੱਕੀਆਂ ਉਸ ਨਾਲ। ਅੱਧੀ-ਅੱਧੀ ਰੋਟੀ ਉਸ ਚਾਰਾਂ ਨਿਆਣਿਆਂ 'ਚ ਵੰਡ ਦਿੱਤੀ। ਆਪੂੰ ਦੋਵੇਂ ਪਾਣੀ ਦਾ ਘੁੱਟ ਭਰ ਕੇ ਰਹਿ ਗਏ। ਅੱਧੀ-ਅੱਧੀ ਰੋਟੀ ਨੇ ਨਿਆਣਿਆਂ ਦੀ ਭੁੱਖ ਸਗੋਂ ਹੋਰ ਚਮਕਾ ਦਿੱਤੀ। ਉਹ ਹੋਰ ਰੋਟੀ ਦੀ ਜਿੱਦ ਕਰਨ ਲੱਗੇ। ਵੱਡੀ ਬਾਰਾਂ ਕੁ ਸਾਲਾਂ ਦੀ ਜੀਤੋ ਤਾਂ ਕੁਝ ਸਮਝਦੀ ਸੀ, ਪਰ ਬਾਕੀ ਵਿਚਾਰਿਆਂ ਨੂੰ ਕੀ ਪਤਾ ਬੇਵੱਸੀਆਂ ਦਾ, ਮਜਬੂਰੀਆਂ ਦਾ। ਕੁਝ ਦੇਰ ਤਾਂ ਉਹ ਉਹਨਾਂ ਨੂੰ ਵਰਚਾਉਂਦੇ ਰਹੇ, ਕਦੀ ਬਾਤਾਂ ਪਾਉਣ ਲੱਗ ਪੈਂਦੇ, ਕਦੀ ਹੋਰ ਗੱਲਾਂ ਕਰਨ ਲੱਗ ਪੈਂਦੇ। ਪਰ ਆਖ਼ਰ ਜਦ ਉਹ ਨਾ ਮੰਨੇ ਤਾਂ ਤੈਂ-ਤੈਂ ਕਰਦੀਆਂ ਉਹਨਾਂ ਨੂੰ ਪੈਣੀਆਂ ਸ਼ੁਰੂ ਹੋ ਗਈਆਂ। ਘਰ ਵਿੱਚ ਚੀਕ-ਚਿਹਾੜਾ ਮੱਚ ਗਿਆ। ਸਹਿਮੀ ਹੋਈ ਜੀਤੋ ਬੂਹੇ ਨਾਲ ਲੱਗੀ ਆਪਣੇ ਨਿੱਕੇ ਭੈਣ-ਭਰਾਵਾਂ ਨੂੰ ਪੈਂਦਿਆਂ ਤੱਕਦੀ ਰਹੀ। ਚਪੇੜਾਂ ਦੀ ਮਾਰ ਹੇਠ ਨਿੱਕੀ ਛਿੰਦੀ ਅਜੇ ਵੀ ਰੋਟੀ ਦੀ ਮੰਗ ਕਰ ਰਹੀ ਸੀ, "ਮਾਂ, ਮੈਨੂੰ ਭੁੱਖ ਲੱਗੀ ਐ, ਮੈਨੂੰ ਰੋਟੀ ਦੇ।" ਤਾਂ ਨੱਚ ਕਰਦੀ ਇੱਕ ਹੋਰ ਚਪੇੜ ਉਸਦੇ ਮੂੰਹ 'ਤੇ ਆ ਪਈ।